ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। WA ਕੈਰਾਵਾਨ ਪਾਰਕਾਂ ਦੀ ਨਿਗਰਾਨੀ ਵਧਾਉਣ ਦੀ ਮੰਗ। ਜੈਜ਼ ਸੰਗੀਤਕਾਰ ਚੱਕ ਮੈਂਗੀਓਨ, ਜੋ ਕਿੰਗ ਆਫ ਦਿ ਹਿੱਲ ਵਿੱਚ ਵੀ ਸਨ, 84 ਸਾਲ ਦੀ ਉਮਰ ਵਿੱਚ ਚੱਲ ਵਸੇ। ਜਲੰਧਰ ਈਡੀ ਵੱਲੋਂ ਜੰਗਲਾਤ ਅਧਿਕਾਰੀ ਦੀ 53 ਲੱਖ ਦੀ ਜਾਇਦਾਦ ਜ਼ਬਤ। ਵਿਗਿਆਨੀਆਂ ਦਾ ਮੰਨਣਾ ਹੈ ਕਿ ਸਿਡਨੀ ਹਾਰਬਰ ਦੀ ਸਮੁੰਦਰੀ ਕੰਧ ਤੇ ਰੰਗੀਨ ਕੰਕਰੀਟ ਸਮੁੰਦਰੀ ਜੀਵਨ ਨੂੰ ਮੁੜ ਸੁਰਜੀਤ ਕਰ ਸਕਦਾ ਹੈ। ਡਾਰਵਿਨ ਵਿੱਚ ਬ੍ਰਿਟਿਸ਼ ਜਲ ਸੈਨਾ ਦਾ ਵੱਡਾ ਜਹਾਜ਼ ਡੁੱਬਿਆ, ਰੱਖਿਆ ਸਮਰੱਥਾ ਪਰਖੀ। ਓਲਡ ਟ੍ਰੈਫੋਰਡ ਟੈਸਟ ਵਿੱਚ ਪੰਤ ਦੇ ਬਾਵਜੂਦ ਭਾਰਤ ਇੰਗਲੈਂਡ ਤੋਂ ਹਾਰ ਗਿਆ। ਹੁਣ ਖਬਰਾਂ ਵਿਸਥਾਰ ਨਾਲ। WA ਕੈਰਾਵਾਨ ਪਾਰਕਾਂ ਦੀ ਨਿਗਰਾਨੀ ਵਧਾਉਣ ਦੀ ਮੰਗ। ਕਿਰਾਏਦਾਰਾਂ ਦੀ ਵਕਾਲਤ ਕਰਨ ਵਾਲੇ ਇੱਕ ਸਮੂਹ ਦਾ ਕਹਿਣਾ ਹੈ ਕਿ ਖੇਤਰੀ ਪੱਛਮੀ ਆਸਟ੍ਰੇਲੀਆ ਵਿੱਚ ਕੈਰਾਵਾਨ ਪਾਰਕ ਦੇ ਵਸਨੀਕਾਂ ਨੂੰ ਬੇਦਖਲ ਹੋਣ ਤੋਂ ਥੋੜ੍ਹੇ ਹਫ਼ਤੇ ਬਾਅਦ ਆਪਣੇ ਅਧਿਕਾਰਾਂ ਬਾਰੇ ਜਾਣਕਾਰੀ ਨਹੀਂ ਹੈ ਅਤੇ ਉਹਨਾਂ ਨੂੰ ਵਧੇਰੇ ਸਹਾਇਤਾ ਦੀ ਲੋੜ ਹੈ। ਇਸ ਸਾਲ ABC ਨੇ ਦੱਸਿਆ ਸੀ ਕਿ ਗੇਰਾਲਟਨ ਅਤੇ ਅਲਬਾਨੀ ਦੇ ਨੇੜੇ ਕਾਰਵਾਨ ਪਾਰਕਾਂ ਦੇ ਵਸਨੀਕਾਂ ਨੂੰ ਮਾਲਕੀ ਬਦਲਣ ਕਰਕੇ ਬਾਹਰ ਕੱਢਿਆ ਜਾ ਰਿਹਾ ਹੈ। ਲੀਜ਼ ਸਮਝੌਤੇ ਕਾਫਲੇ ਦੇ ਪਾਰਕਾਂ ਵਿੱਚ ਆਉਣ ਵਾਲੇ ਖਪਤਕਾਰਾਂ ਲਈ ਖਤਰਿਆਂ ਅਤੇ ਨਿਯਮਾਂ ਬਾਰੇ ਦੱਸਦੇ ਹਨ। ਰਿਹਾਇਸ਼ੀ ਪਾਰਕ ਲੰਬੇ ਸਮੇਂ ਤੱਕ ਰਹਿਣ ਵਾਲੇ ਕਿਰਾਏਦਾਰ ਐਕਟ 2006 ਦੇ ਤਹਿਤ ਲੰਬੇ ਸਮੇਂ ਤੱਕ ਰਹਿਣ ਦੇ ਸਮਝੌਤੇ ਲਿਖਤੀ ਰੂਪ ਵਿੱਚ ਹੋਣੇ ਚਾਹੀਦੇ ਹਨ ਅਤੇ 2022 ਤੋਂ ਆਪਰੇਟਰਾਂ ਨੂੰ ਨਿਰਧਾਰਤ ਫਾਰਮ ਵਰਤਣਾ ਚਾਹੀਦਾ ਹੈ। ਪਾਰਕ ਆਪਰੇਟਰ ਵੀ ਇਨਸਾਨ ਹਨ, ਇਸ ਲਈ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਹਨ।
ਜੈਜ਼ ਸੰਗੀਤਕਾਰ ਚੱਕ ਮੈਂਗੀਓਨ, ਜੋ ਕਿੰਗ ਆਫ the ਹਿੱਲ ਵਿੱਚ ਵੀ ਸਨ, 84 ਸਾਲ ਦੀ ਉਮਰ ਵਿੱਚ ਚੱਲ ਵਸੇ। ਦੋ ਵਾਰ ਗ੍ਰੈਮੀ ਪੁਰਸਕਾਰ ਜੇਤੂ ਸੰਗੀਤਕਾਰ ਚੱਕ ਮੈਂਗੀਓਨ, ਜਿਨ੍ਹਾਂ ਨੇ 1977 ਵਿੱਚ ਆਪਣੇ ਜੈਜ਼ ਸੁਆਦ ਵਾਲੇ ਸਿੰਗਲ ਫੀਲ ਸੋ ਗੁੱਡ ਨਾਲ ਅੰਤਰਰਾਸ਼ਟਰੀ ਸਫਲਤਾ ਪ੍ਰਾਪਤ ਕੀਤੀ ਅਤੇ ਬਾਅਦ ਵਿੱਚ animated TV comedy King of the Hill ਵਿੱਚ ਆਵਾਜ਼ ਅਦਾਕਾਰ ਬਣ ਗਏ, ਦਾ 84 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੇ ਵਕੀਲ ਪੀਟਰ ਐਸ ਮੈਟੋਰਿਨ ਨੇ ਦੱਸਿਆ ਕਿ ਮੰਗਲਵਾਰ ਨੂੰ ਨਿਊਯਾਰਕ ਦੇ ਰੋਚੇਸਟਰ ਵਿੱਚ ਸਥਿਤ ਆਪਣੇ ਘਰ ਵਿੱਚ ਸੌਂਦੇ ਸਮੇਂ ਉਹਨਾਂ ਦੀ ਮੌਤ ਹੋ ਗਈ। ਮੈਂਗੀਓਨ ਇੱਕ ਫਲੂਗਲਹਾਰਨ ਅਤੇ ਟਰੰਪੈਟ ਵਾਦਕ ਅਤੇ ਜੈਜ਼ ਸੰਗੀਤਕਾਰ ਸੀ, ਜਿਸ ਨੇ ਆਪਣੇ ਕੈਰੀਅਰ ਦੌਰਾਨ 30 ਤੋਂ ਵੱਧ ਐਲਬਮਾਂ ਜਾਰੀ ਕੀਤੀਆਂ, ਜਿਸ ਵਿੱਚ ਉਸਨੇ ਇੱਕ ਵੱਡੀ ਫਾਲੋਇੰਗ ਬਣਾਈ। ਮੈਂਗੀਓਨ ਨੇ ਆਪਣੇ ਆਪ ਨੂੰ ਇੱਕ ਨਵੇਂ ਦਰਸ਼ਕਾਂ ਨਾਲ ਪੇਸ਼ ਕੀਤਾ ਜਦੋਂ ਉਹ ਕਿੰਗ ਆਫ the ਹਿੱਲ ਦੇ ਪਹਿਲੇ ਕਈ ਸੀਜ਼ਨਾਂ ਵਿੱਚ ਦਿਖਾਈ ਦਿੱਤਾ। ਮੈਗਾਲੋਮਾਰਟ ਲਈ ਇੱਕ ਵਪਾਰਕ ਬੁਲਾਰੇ ਵਜੋਂ ਦਿਖਾਈ ਦਿੱਤਾ, ਜਿੱਥੇ ਖਰੀਦਦਾਰੀ ਬਹੁਤ ਵਧੀਆ ਲੱਗਦੀ ਹੈ। ਜੈਜ਼ ਪਿਆਨੋਵਾਦਕ ਗੈਪ ਮੈਂਗੀਓਨ ਦੇ ਭਰਾ ਮੈਂਗੀਓਨ, ਜਿਸ ਨਾਲ ਉਸਨੇ ਜੈਜ਼ ਬ੍ਰਦਰਜ਼ ਵਿੱਚ ਭਾਈਵਾਲੀ ਕੀਤੀ ਸੀ, ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਇੱਕ ਬੇਗੋਬ ਜੈਜ਼ ਸੰਗੀਤਕਾਰ ਵਜੋਂ ਕੀਤੀ ਸੀ, ਜੋ ਕਿ ਗਿਲੇਸਪੀ ਤੋਂ ਬਹੁਤ ਪ੍ਰੇਰਿਤ ਸੀ।
ਜਲੰਧਰ ਈਡੀ ਵੱਲੋਂ ਜੰਗਲਾਤ ਅਧਿਕਾਰੀ ਦੀ 53 ਲੱਖ ਦੀ ਜਾਇਦਾਦ ਜ਼ਬਤ। ਜਲੰਧਰ ਬਿਊਰੋ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਜੰਗਲਾਤ ਘੁਟਾਲੇ ਨਾਲ ਜੁੜੀ ਮਨੀ ਲਾਂਡਰਿੰਗ ਮਾਮਲੇ 'ਚ ਬੁਢਲਾਡਾ ਜੰਗਲਾਤ ਰੇਂਜ ਦੇ ਤਤਕਾਲੀ ਜੰਗਲਾਤ ਰੇਂਜ ਅਧਿਕਾਰੀ ਸੁਖਵਿੰਦਰ ਸਿੰਘ ਦੀ 53,64,000 ਰੁਪਏ ਦੀ ਅਚਲ ਜਾਇਦਾਦ ਅਸਥਾਈ ਤੌਰ ਤੇ ਜ਼ਬਤ ਕੀਤੀ ਹੈ। ਈਡੀ ਨੇ ਵਿਜੀਲੈਂਸ ਬਿਊਰੋ ਫਲਾਇੰਗ ਸਕੁਐਡ 1 ਮੋਹਾਲੀ ਵੱਲੋਂ ਆਈਪੀਸੀ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਦਰਜ ਕੀਤੀਆਂ ਦੋ ਐਫਆਈਆਰਜ਼ ਦੇ ਆਧਾਰ ਤੇ ਜਾਂਚ ਸ਼ੁਰੂ ਕੀਤੀ। ਵਿਗਿਆਨੀਆਂ ਦਾ ਮੰਨਣਾ ਹੈ ਕਿ ਸਿਡਨੀ ਹਾਰਬਰ ਦੀ ਸਮੁੰਦਰੀ ਕੰਧ ਤੇ ਰੰਗੀਨ ਕੰਕਰੀਟ ਸਮੁੰਦਰੀ ਜੀਵਨ ਨੂੰ ਮੁੜ ਸੁਰਜੀਤ ਕਰ ਸਕਦਾ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਰੰਗੀਨ ਪੈਨਲ ਸਲੇਟੀ ਵਾਤਾਵਰਣ ਪ੍ਰਣਾਲੀਆਂ 'ਚੋਂ ਗੁਆਚੀ ਸਮੁੰਦਰੀ ਜੈਵ ਵਿਭਿੰਨਤਾ ਨੂੰ ਮੁੜ ਸੁਰਜੀਤ ਕਰਨ ਦਾ ਸੌਖਾ ਹੱਲ ਹੋ ਸਕਦੇ ਹਨ। ਮੈਕੁਏਰੀ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਕੁਦਰਤੀ ਤੱਟਾਂ ਦੇ ਰੰਗਾਂ ਦੀ ਨਕਲ ਕਰਨ ਲਈ ਸਿਡਨੀ ਹਾਰਬਰ ਵਿੱਚ ਸਮੁੰਦਰੀ ਕੰਧਾਂ ਨਾਲ ਲਾਲ, ਹਰੇ, ਪੀਲੇ ਤੇ ਸਲੇਟੀ ਕੰਕਰੀਟ ਵਰਗ ਜੋੜੇ। ਸਾਲ ਭਰ ਚੱਲੇ ਇਸ ਪ੍ਰਯੋਗ 'ਚ ਪਾਇਆ ਗਿਆ ਕਿ ਰੰਗੀਨ ਟਾਈਲਾਂ ਵੱਖ-ਵੱਖ ਜੀਵਾਂ ਜਿਵੇਂ ਕਿ ਐਲਗੀ ਅਤੇ ਬਰਨੇਕਲ ਨੂੰ ਪ੍ਰਭਾਵਿਤ ਕਰਨ 'ਚ ਸਮਰੱਥ ਸਨ, ਜਦੋਂ ਕਿ ਸਲੇਟੀ ਕੰਕਰੀਟ ਦੀਆਂ ਕੰਧਾਂ ਇਸ ਸਮੇਂ ਕਈ ਸਮੁੰਦਰੀ ਤੱਟਾਂ ਤੇ ਦਬਦਬਾ ਰੱਖਦੀਆਂ ਹਨ। ਡਾਕਟਰ ਰਿਆਨ ਨੂੰ ਬੰਦਰਗਾਹ ਦੇ ਕੰਢੇ ਦੀਆਂ ਕੰਧਾਂ ਤੋਪਾਂ ਨੂੰ ਵੇਖਣ ਤੋਂ ਬਾਅਦ ਜਾਨਵਰ ਸੰਸਾਰ ਨੂੰ ਕਿਵੇਂ ਵੇਖਦੇ ਹਨ ਬਾਰੇ ਸੋਚਣ ਲਈ ਪ੍ਰੇਰਣਾ ਮਿਲੀ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਰਿਆਨ ਅਤੇ ਉਹਨਾਂ ਦੀ ਟੀਮ ਨੇ ਆਪਣੇ ਪਿਛੋਕੜ ਵਿੱਚ ਰੰਗੀਨ ਆਕਸਾਈਡ ਦੀ ਵਰਤੋਂ ਕਰਦਿਆਂ ਸੈਂਕੜੇ ਕੰਕਰੀਟ ਟਾਈਲਾਂ ਬਣਾਈਆਂ ਤਾਂ ਜੋ ਕੁਦਰਤੀ ਲੈਂਡਸਕੇਪ ਵਿੱਚ ਪਾਏ ਜਾਣ ਵਾਲੇ ਰੰਗਾਂ ਨੂੰ ਦਰਸਾਇਆ ਜਾ ਸਕੇ, ਜਿਵੇਂ ਕਿ ਰੇਤ ਦੇ ਪੱਥਰ। ਸਮੇਂ ਦੇ ਨਾਲ ਉਹਨਾਂ ਨੇ ਪਾਇਆ ਕਿ ਲਾਲ ਪੈਨਲ ਹਰੇ ਐਲਗੀ ਅਤੇ ਬਰਨੇਕਲ ਨਾਲ ਸਭ ਤੋਂ ਵੱਧ ਪ੍ਰਸਿੱਧ ਸਾਬਤ ਹੋਏ, ਜਦੋਂ ਕਿ ਭੂਰੇ ਐਲਗੀ ਨੇ ਹਰੀਆਂ ਟਾਈਲਾਂ ਤੇ ਬੈਠਣ ਦੀ ਚੋਣ ਕੀਤੀ। ਇਸ ਅਧਿਐਨ ਦਾ ਵਿਸਥਾਰ ਕੀਤਾ ਗਿਆ ਹੈ ਅਤੇ ਸਿਡਨੀ ਦੇ ਦੱਖਣ ਵਿੱਚ ਬੋਟਨੀ ਬੇ ਦੇ ਆਲੇ-ਦੁਆਲੇ ਕੰਕਰੀਟ ਦੀਆਂ ਕੰਧਾਂ ਤੇ ਹੋਰ ਟਾਈਲਾਂ ਲਗਾਈਆਂ ਗਈਆਂ ਹਨ।
ਡਾਰਵਿਨ ਵਿੱਚ ਬ੍ਰਿਟਿਸ਼ ਜਲ ਸੈਨਾ ਦਾ ਵੱਡਾ ਜਹਾਜ਼ ਡੁੱਬਿਆ, ਰੱਖਿਆ ਸਮਰੱਥਾ ਪਰਖੀ। ਬ੍ਰਿਟਿਸ਼ ਜਲ ਸੈਨਾ ਦਾ ਵੱਡਾ ਜਹਾਜ਼ 30 ਸਾਲਾਂ ਵਿੱਚ ਪਹਿਲੀ ਵਾਰ ਡਾਰਵਿਨ ਦੇ ਜਲ ਸੈਨਾ ਬੇਸ ਤੇ ਆਇਆ ਹੈ। ਬ੍ਰਿਟਿਸ਼ ਹਾਈ ਕਮਿਸ਼ਨ ਨੇ ਕਿਹਾ ਹੈ ਕਿ ਇਹ ਹਿੰਦ ਪ੍ਰਸ਼ਾਂਤ ਪ੍ਰਤੀ ਵਚਨਬੱਧਤਾ ਹੈ। ਬੁੱਧਵਾਰ ਨੂੰ ਜਹਾਜ਼ ਡਾਰਵਿਨ ਦੇ ਜਲ ਸੈਨਾ ਬੇਸ HMAS ਕੁਨਾਵਾਰਾ ਵਿਖੇ 2 ਹਫ਼ਤਿਆਂ ਦੇ ਅਭਿਆਸ ਤੋਂ ਬਾਅਦ ਪਹੁੰਚਿਆ। ਲੈਫਟੀਨੈਂਟ ਐਮਲੀ ਵੂਲਕੋਟ ਜਹਾਜ਼ ਨੂੰ ਡਾਰਵਿਨ ਦੇ ਜਲ ਖੇਤਰ ਵਿੱਚ ਚਲਾਉਣ ਲਈ ਜ਼ਿੰਮੇਵਾਰ ਸੀ। ਉਸਨੇ ਕਿਹਾ ਕਿ ਇਹ ਜਹਾਜ਼ 280 ਮੀਟਰ ਲੰਬਾ ਅਤੇ 70 ਮੀਟਰ ਚੌੜਾ ਹੈ, ਜਿਸ ਲਈ ਇਹ ਇੱਕ ਗੁੰਝਲਦਾਰ ਪ੍ਰਕਿਰਿਆ ਸੀ।
ਬ੍ਰਿਟਿਸ਼ ਹਾਈ ਕਮਿਸ਼ਨ ਨੇ ਕਿਹਾ, ਪ੍ਰਿੰਸ ਆਫ ਵੇਲਜ਼ ਦੀ ਯਾਤਰਾ ਨੇ ਹਿੰਦ ਪ੍ਰਸ਼ਾਂਤ ਖੇਤਰ ਪ੍ਰਤੀ ਬ੍ਰਿਟੇਨ ਦੀ ਵਚਨਬੱਧਤਾ ਨੂੰ ਮਜ਼ਬੂਤ ਕੀਤਾ ਹੈ। ਜਹਾਜ਼ ਦੇ ਜਾਪਾਨ ਜਾਣ ਤੋਂ ਪਹਿਲਾਂ HMS Prince Wales ਦੇ ਚਾਲਕ ਦਲ ਦੇ ਮੈਂਬਰ ਅਗਲੇ ਹਫ਼ਤੇ ਤੱਕ ਡਾਰਵਿਨ ਵਿੱਚ ਰਹਿਣਗੇ। ਜਹਾਜ਼ ਤੋਂ ਸੋਮਵਾਰ ਨੂੰ ਹਾਰਪੂਨ ਮਿਜ਼ਾਈਲਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਅਭਿਆਸ ਮਿਜ਼ਾਈਲਾਂ ਲਗਾਈਆਂ ਗਈਆਂ ਸਨ। ਪ੍ਰਿੰਸ ਆਫ ਵੇਲਜ਼ ਦੇ ਕਪਤਾਨ will ਬਲੈਕਟ ਨੇ ਕਿਹਾ ਕਿ ਅਭਿਆਸ ਦੌਰਾਨ ਮਿਜ਼ਾਈਲਾਂ ਨੂੰ ਹਥਿਆਰਬੰਦ ਕਰਨਾ ਤਾਕਤ ਦਾ ਪ੍ਰਦਰਸ਼ਨ ਸੀ।
ਓਲਡ ਟ੍ਰੈਫੋਰਡ ਟੈਸਟ ਵਿੱਚ ਪੰਤ ਦੇ ਬਾਵਜੂਦ ਭਾਰਤ ਇੰਗਲੈਂਡ ਤੋਂ ਹਾਰ ਗਿਆ। ਜੈਕ ਕਰਾਊਲੀ ਅਤੇ ਬੇਨ ਡਕੇਟ ਨੇ 166 ਦੌੜਾਂ ਦੀ ਸਾਂਝੇਦਾਰੀ ਕੀਤੀ, ਜਿਸ ਨਾਲ ਇੰਗਲੈਂਡ ਨੇ ਮੈਨਚੈਸਟਰ ਟੈਸਟ ਵਿੱਚ ਭਾਰਤ ਵਿਰੁੱਧ ਵਧੀਆ ਖੇਡ ਵਿਖਾਈ। ਇੰਗਲੈਂਡ ਨੇ ਦਿਨ ਦੀ ਸਮਾਪਤੀ ਤੇ 225 ਦੌੜਾਂ ਬਣਾਈਆਂ ਅਤੇ 2 ਵਿਕਟਾਂ ਗੁਆ ਲਈਆਂ ਤੇ ਉਹ ਭਾਰਤ ਤੋਂ 133 ਦੌੜਾਂ ਪਿੱਛੇ ਹੈ। ਰਿਸ਼ਭ ਪੰਤ ਨੇ ਅਰਧ ਸੈਂਕੜਾ ਮਾਰ ਕੇ ਭਾਰਤ ਨੂੰ 358 ਦੌੜਾਂ ਬਣਾਉਣ ਵਿੱਚ ਮਦਦ ਕੀਤੀ, ਜਦਕਿ ਬੇਨ ਸਟੋਕਸ ਨੇ 5 ਵਿਕਟਾਂ ਲਈਆਂ। ਪੰਤ ਨੇ 264 ਦੌੜਾਂ ਦੇ ਕੇ 4 ਵਿਕਟਾਂ ਲਈਆਂ ਅਤੇ ਉਹਨਾਂ ਨੂੰ ਵਿਕਟਾਂ ਦੇ ਵਿਚਕਾਰ ਦੌੜਨ ਵਿੱਚ ਮੁਸ਼ਕਲ ਹੋ ਰਹੀ ਸੀ। ਪੰਤ ਨੇ ਹੁਣ ਇੰਗਲੈਂਡ ਵਿੱਚ ਕਿਸੇ ਵਿਕਟ ਕੀਪਰ ਦੁਆਰਾ ਸਭ ਤੋਂ ਵੱਧ ਦੌੜਾਂ ਬਣਾਈਆਂ ਹਨ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.